ਜਿ ਕੱਲ ਬੜਾ ਇੱਕ અનਫੋਰਚੂਨੇਟ ਇਨਸੀਡੈਂਟ ਹੋਇਆ ਜਿਦੇ ਵਿੱਚ ਸੰਦੀਪ ਕੁਮਾਰ ਜੀ ਜੋ ਡੜਿਆਣਾ ਕਲਾ ਦੇ ਸਰਪੰਚ ਸੀਗੇ ਉਹਨਾਂ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਜਿਦੇ ਸਬੰਧ ਵਿੱਚ ਜਿਹੜਾ ਹੈਗਾ ਇਮੀਡੀਏਟਲੀ ਇਨਵੈਸਟੀਗੇਸ਼ਨ ਟੇਕ ਅਪ ਕਰਦੇ ਹੋਏ ਉਹਨਾਂ ਦੇ ਪਰਿਵਾਰ ਦੇ ਬਿਆਨਾਂ ਤੇ ਇੱਕ ਐਫ ਆਈ ਆਰ ਅੰਡਰ 302 ਅਧਰਸ ਕੀਤਾ ਗਿਆ ਪੁਲਿਸ ਸਟੇਸ਼ਨ ਫੁੱਲੋਆ ਤੇ ਉਸ ਤੋਂ ਬਾਅਦ ਸਾਡੀ ਜਿਹੜੀ ਹੈਗੀ ਟੀਮ ਇਨਵੈਸਟੀਗੇਟ ਕਰ ਰਹੀ ਹੈਗੀ ਤੇ ਕਰਦੇ ਹੋਏ ਜਿਹੜਾ ਹੈਗਾ ਉਹ ਕਾਫੀ ਸਾਰੇ ਕਲੂਜ਼ ਸਾਡੀ ਟੀਮ ਨੂੰ ਸਾਹਮਣੇ ਆਏ ਜਿਹੜਾ ਐਫ ਆਈ ਆਰ ਦਾਜ ਕੀਤਾ ਗਿਆ ਉਹ ਇੱਕ ਦੋਸ਼ੀ ਅਨੂਕ ਕੁਮਾਰ ﺍﻟियस ਵਿੱਕੀ ਤੇ ਬਾਈ ਨੇਮ ਤੇ ਬਾਕੀ ਅਨਨੌਂਸ ਤੇ ਕੀਤਾ ਗਿਆ ਸੀਗਾ ਤੇ ਸਾਰੀ ਟੀਮ ਨੇ ਡੂਰਿੰਗ ਦੀ ਕੋਰਸ ਆਫ ਇਨਵੈਸਟੀਗੇਸ਼ਨ ਜਿਹੜੇ ਤਿੰਨੋਂ ਜਿਹੜੇ ਪ੍ਰਾਇਮਰੀ ਦੋਸ਼ੀ ਹੈਗੇ ਇਸ ਮਟਰ ਦੇ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਿਨ੍ਹਾਂ ਦੀ ਪਛਾਣ ਇੱਕ ਅਨੂਕ ਕੁਮਾਰ ﺍﻟियस ਵਿੱਕੀ ਦੇ ਰੂਪ ਚ ਦੂਜਾ ਇੱਕ ਮਨੀਸ਼ ਕੁਮਾਰ ﺍﻟियस ਮਨਪ੍ਰੀਤ ਕਲਿਆਣਪੁਰ ਦਾ ਰਹਿਣ ਵਾਲਾ ਉਹਦੇ ਰੂਪ ਚ ਤੇ ਤੀਜਾ ਇੱਕ ਰੋਹਿਤ ﺍﻟियस ਸੂਰਜ ਕੁਮਾਰ ਜਿਹੜਾ ਲੋਕਲ ਹੈਗਾ ਰਹਿਣ ਵਾਲਾ ਉਹਦੇ ਉਹਦੇ ਰੂਪ ਚ ਕੀਤੀ ਗਈ ਇਹਨਾਂ ਦੀ ਪਛਾਣ ਕਰਨ ਤੋਂ ਬਾਅਦ ਸਾਡੀ ਟੀਮਸ ਨੇ ਜਿਹੜਾ ਹੈਗਾ ਵਕ ਵਕ ਥਾਵਾਂ ਤੇ ਅਸੀਂ 10 ਟੀਮਸ ਇਸ ਕੇਸ ਨੂੰ ਇਨਵੈਸਟੀਗੇਟ ਕਰਨ ਵਾਸਤੇ ਤੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਐਸਨਐਚ ਪੋਸੀਬਲ ਹੈ ਅਪ੍ਰੀਹੈਂਡ ਕਰਨ ਵਾਸਤੇ ਜਿਹੜੀ ਹੈਗੀ ਡਿਪਯੂਟ ਕੀਤੀ ਬੜਾ ਕਲੋਸਲੀ ਜਿਹੜਾ ਹੈਗਾ ਆਪਰੇਸ਼ਨ ਸਾਡੇ ਐਸਪੀਡੀ ਸਾਹਿਬ ਤੇ ਮੈਂ ਪਰਸਨਲੀ ਮਾਨਕਲ ਕਰ ਰਹੇ ਹਾਂ ਡੀਆਜੀ ਸਾਹਿਬ ਸਾਡੇ ਚਲੰਦਰ ਰੇਨ ਸਾਨੂੰ ਗਾਈਡ ਕਰ ਰਹੇ ਹੈਗੇ ਇਸ ਚੀਜ਼ ਤੇ ਤੇ ਉਹ ਅਸੀਂ ਜਿਹੜਾ ਹੈਗਾ ਲੇਟ ਨਾਈਟ ਅਰਲੀ ਮਾਰਨਿੰਗ ਜਿਹੜਾ ਹੈਗਾ ਇੱਕ ਦੋਸ਼ੀ ਸੂਰਜ ਕੁਮਾਰ ਅਲਿਆਸ ਰੋਹਿਤ ਨੂੰ ਇਹਦੇ ਵਿੱਚ ਫੜਨ 'ਚ ਕਾਮਯਾਬ ਰਹੇ ਹਾਂ ਤੇ ਹੁਣ ਉਸ ਤੋਂ ਫਰਦਰ ਪੁੱਛਤਾਚ ਚੱਲ ਰਹੀ ਹੈ ਜਿਹੜੇ ਬਾਕੀ ਦੋਸ਼ੀ ਹੈਗੇ ਉਹਨਾਂ ਦੇ ਪੈਰੈਂਟਸ ਤੋਂ ਵੀ ਅਸੀਂ ਜਿਹੜਾ ਹੈਗਾ ਉਹ ਆਗੇ ਪੁੱਛਤਾਚ ਕਰਦੇ ਹੋਏ ਇਹਨਾਂ ਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਜਾਰੀ ਹੈਗੀ ਜਿਹੜੇ ਪੈਰੈਂਟਸ ਹੈਗੇ ਪਰਿਵਾਰ ਹੈਗਾ ਰਿਸ਼ਤੇਦਾਰ ਹੈਗਾ ਜਾਂ ਔਰ ਜਿਹੜੇ ਉਹਨਾਂ ਦੇ ਹਾਈਡ ਆਊਟਸ ਹੈਗੇ ਉਹਨਾਂ ਤੋਂ ਅਸੀਂ ਪੁੱਛਤਾਚ ਕਰ ਰਹੇ ਹਾਂ ਸੋ ਥੈਟ ਕਿ ਉਹਨਾਂ ਦੇ ਬਾਰੇ ਉਹਨਾਂ ਦੇ ਕਲੂ ਲੱਗੇ ਤੇ ਅਸੀਂ ਉਹਨਾਂ ਨੂੰ ਐਸ ਸੋਨ ਅਚ ਪੋਸੀਬਲ ਅਪ੍ਰੀਹੈਂਡ ਕਰ ਸਕੀਏ ਧੰਨਵਾਦ ਵੱਲੋਂ ਜੇ ਨਾ ਸੀ ਅਜੇ 12 ਵਜੇ ਤੱਕ ਕਾਲਟੀ ਬਟਨ ਦਿੱਤਾ ਗਿਆ ਸੀ ਕਹਿੰਦੇ ਜੇ ਤਿੰਨੋਂ ਦੋਸ਼ੀ ਨਾ ਫੜੇ ਗਏ ਦੇਖੋ ਇਦਾਂ ਹੈਗਾ ਕਿ ਜਿਹੜੀ ਗੱਲ ਹੈ ਕਿ ਪੁਲਿਸ ਨੀਡਸ ਟਾਈਮ ਟੂ ਪਰਫਾਰਮ اور ਕੱਲ ਵੀ ਅਸੀਂ ਗੱਲ ਕੀਤੀ ਸੀਗੀ ਤੇ ਉਹ ਸਾਰੇ ਲੋਕਾਂ ਨੇ ਜਿੱਥੇ ਬੰਦਿਆਂ ਤੇ ਜਿਹੜੇ ਸੀਗੇ ਆਗੂ ਉਹਨਾਂ ਨਾਲ ਗੱਲ ਕਰਕੇ ਜਿਹੜਾ ਹੈਗਾ ਉਹ ਬੜਾ ਕੱਲ ਲੇਟ ਨਾਈਟ ਤੱਕ ਅਰਲੀ ਮਾਰਨਿੰਗ ਜਿਹੜਾ ਹੈਗਾ ਸਾਡੀ ਟੀਮਸ ਨੇ ਕੰਮ ਕਰਦੇ ਹੋਏ ਆ ਇੱਕ ਦੋਸ਼ੀ ਫੜਿਆ ਹੈਗਾ ਬਾਕੀਆਂ ਬਾਰੇ ਵੀ ਸਾਨੂੰ ਵਾਇਟਲ ਕਲੂਜ਼ ਹੈਗੇ ਜਲਦੀ ਜਿਹੜੇ ਦੋਸ਼ੀ ਹੈਗੇ ਉਹ ਫੜੇ ਜਾਣਗੇ ਬੰਦ ਦੀ ਜਿਹੜੀ ਗੱਲ ਹੈ ਕਿ ਉਹ ਜਿੱਥੇ ਬੰਦਿਆਂ ਨਾਲ ਸਾਡਾ ਇੰਗੇਜਮੈਂਟ ਚੱਲ ਰਿਹਾ ਹੈਗਾ ਦੇ ਆਲਸੋ ਅੰਡਰਸਟੈਂਡ ਕਿ ਵੀ ਪੁਲਿਸ ਨੂੰ ਟਾਈਮ ਮਿਲੇਗਾ ਤੋ ਹੀ ਪੁਲਿਸ ਪਰਫਾਰਮ ਕਰ ਪਾਏਗੀ ਸਰ ਮੋਟਿਵਿਟੀ ਇਹਨਾਂ ਦਾ 1 ਮਿੰਟ ਬਕਰ 1 ਮਿੰਟ ਤੇ ਟਾਈਮ ਮਿਲੇਗਾ ਤੋ ਹੀ ਪੁਲਿਸ ਪਰਫਾਰਮ ਕਰ ਪਾਏਗੀ ਆਦਰਵਾਈਜ਼ ਜਿਹੜਾ ਹੈਗਾ ਜੇਕਰ ਲਾ ਨ ਆਰਡਰ ਇਸ਼ੂ ਕਰੀਏਟ ਹੁੰਦਾ ਹੈਗਾ ਤੇ ਸਾਡਾ ਦਿਹਾਂ ਜਿਹੜਾ ਹੈਗਾ ਸਾਰਾ ਉਸ ਚੀਜ਼ ਤੇ ਚੱਲਿਆ ਜਾਂਦਾ ਹੈਗਾ ਤੇ ਇਨਵੈਸਟੀਗੇਸ਼ਨ ਸਾਡੀ ਉਤੋਂ ਪ੍ਰਭਾਵਿਤ ਹੁੰਦੀ ਹੈਗੀ ਤੇ ਪੋਜ਼ਿਟਿਵ ਰਿਜ਼ਲਟਸ ਜਿਹੜੇ ਹੈਗੇ ਪੁਲਿਸ ਨੇ ਦਿੱਤਾ ਹੈਗਾ ਵਿਥਿਨ ਆਈ ਊਡ ਸੇ ਕਿ 12 ਘੰਟਿਆਂ ਦੇ ਅੰਦਰ ਅੰਦਰ ਜਿਹੜਾ ਹੈਗਾ ਅਸੀਂ ਇੱਕ ਦੋਸ਼ੀ ਫੜਨ 'ਚ ਕਾਮਯਾਬ ਰਹੇ ਹੈਗੇ ਤੇ ਅਗਲੇ ਦੋਸ਼ੀ ਵੀ ਜਿਹੜੇ ਹੈਗੇ ਉਹ ਛੇਤੀ ਫੜ ਲਿੱਤੇ ਜਾਣਗੇ ਜਿਹੜੀ ਮੋਟਿਵ ਦੀ ਤੁਸੀਂ ਗੱਲ ਕਰ ਰਹੇ ਹੋ ਹਾਲੇ ਇਟ ਇਜ਼ ਟੂ अर्ਲੀ ਟੂ ਕਮੈਂਟ ਕਿ ਜੀ ਮੋਟਿਵ ਕੀ ਸੀਗਾ ਇੱਕ ਦੋਸ਼ੀ ਜਿਹੜਾ ਤਿੰਨ ਮੇਨ ਦੋਸ਼ੀ ਸੀਗਾ ਉਹਨਾਂ ਤੋਂ ਫੜਿਆ ਗਿਆ ਹੈਗਾ ਬਾਕੀ ਦੋਸ਼ੀ ਫੜ ਕੇ ਜਿਹੜੀ ਪੂਰੀ ਕਹਾਣੀ ਆਪਣੇ ਸਾਹਮਣੇ ਆ ਜਾਏਗੀ ਉਸ ਤੋਂ ਬਾਅਦ ਹੀ ਆਠੀਕ ਰਹੇਗਾ ਕਿ ਅਸੀਂ ਕਹੀਏ ਕਿ ਮੋਟਿਵ ਤੇ ਕੀ ਸੀਗਾ ਤੇ ਕਿਸ ਤਰੀਕੇ ਨਾਲ ਉਹਨਾਂ ਨੇ ਇਹਨੂੰ ਇਸ ਸਾਜ਼ਿਸ਼ ਨੂੰ ਅੰਜਾਮ ਦਿੱਤਾ ਸਰ ਵੈਪਨ ਵਗੈਰਾ ਜੋ ਵੈਪਨ ਜਿਹੜਾ ਸੀ ਜਿਹੜਾ ਵੈਪਨ ਵਰਤਿਆ ਗਿਆ ਉੱਥੇ ਦੋ ਖੋਲ ਸਾਨੂੰ 0.32 ਬੋਰਡ ਦੇ ਬਰਾਮਦ ਹੋਏ ਹੈਗੇ ਤੇ ਇੱਚ 32 ਬੋਰਡ ਪਿਸਟਲ ਯੂਜ਼ ਕੀਤਾ ਗਿਆ ਹੈ ਜਿਹੜਾ ਉੱਥੇ ਮੌਕੇ ਤੇ ਜਿਹੜੀ ਗੱਲ ਦੱਸੀ ਹੈ ਕਿ ਉਹ ਸਾਨੂੰ 3 ਤੋਂ 4 라ਉਂਡ ਬਾਰੇ ਦੱਸਿਆ ਗਿਆ ਜਿਹੜੇ ਖੋਲ ਸਾਨੂੰ ਮਿਲੇ ਹੈਗੇ ਉਹ ਦੋ ਖੋਲ ਮਿਲੇ ਹੈਗੇ ਬਾਕੀਆਂ ਬਾਰੇ ਜਿਹੜਾ ਹੈਗਾ ਅਸੀਂ ਇਨਵੈਸਟੀਗੇਸ਼ਨ ਕਰਕੇ ਉੱਥੇ ਸਰਚ ਵਗੈਰਾ ਕਰਾਈ ਹੈਗੀ ਬਟ ਹੋਰ ਇਨਵੈਸਟੀਗੇਟ ਕਰਾਂਗੇ ਸਰ ਇਹਨਾਂ ਤੇ ਕੋਈ ਪਹਿਲਾਂ ਕੋਈ ਕ੍ਰਿਮੀਨਲ ਕੋਈ ਰਿਕਾਰਡ ਵਗੈਰਾ ਨਹੀਂ ਤੇ ਇਹਨਾਂ ਨੂੰ ਜਿਹੜਾ ਬੰਦਾ ਅਸੀਂ ਫੜਿਆ ਹੈਗਾ ਉਹਦਾ ਏਜ ਆਫ ਨਾਉ ਸਾਨੂੰ ਪ੍ਰਾਇਮ ਅਫਸਰ ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ अर्ਲੀ ਮਾਰਨਿੰਗ ਅਸੀਂ ਉਹਨੂੰ ਅਪ੍ਰਿੰਟ ਕੀਤਾ ਹੈਗਾ ਤੇ ਹਾਲੇ ਅਸੀਂ ਉਸਤਾਜ ਕਰ ਰਹੇ ਹਾਂ ਏਜ ਆਫ ਨਾਉ ਕੋਈ ਕ੍ਰਿਮੀਨਲ ਰਿਕਾਰਡ ਸਾਹ ਕੀ ਸੀ ਪੁਸ਼ਤਾਜ ਕਰਨਾ ਜਿਹੜੇ ਬਾਕੀ ਦੋਸ਼ੀ ਜਿਹੜੇ ਹੈਗੇ ਉਹਨਾਂ ਬਾਰੇ ਵੀ ਅਸੀਂ ਪੂਰੀ ਪੜਤਾਲ ਕਰ ਰਹੇ ਹਾਂ ਕਿ ਵੀ ਉਹਨਾਂ ਦਾ ਕੀ ਰਿਕਾਰਡ ਹੈਗਾ ਕਿ ਜਿਸਨੂੰ ਕੱਲ ਤੇ ਹੋਇਆ ਸੀ ਮਰਡਰ ਹੋਇਆ ਉਸ ਲਈ ਉਹਨਾਂ ਨੇ ਜਾਮ ਲਗਾ ਕੇ ਸਾਰਾ ਬੰਦ ਕਰਨਾ ਉਹ ਕੀ ਜਾਇਜ਼ ਹੈਗਾ ਸ਼ਹਿਰ ਪੁਰਵਤ ਜਿਹੜਾ ਸ਼ਹਿਰ ਨੂੰ ਬੰਦ ਕਰਨਾ ਇਸ ਤਰ੍ਹਾਂ ਤੇ ਜਦ ਕਿ ਇਹ ਤਾਂ ਪੁਲਿਸ ਨੂੰ ਕਿਸ ਚੀਜ਼ ਦਾ ਹੀ ਯੂਨੀਵਰਸਿਟੀ ਸ਼ੁਰੂ ਹੋਈ ਸੀ ਜੇ ਜੇ ਨਾ ਕਰਦੀ ਪੁਲਿਸ ਫਿਰ ਤਾਂ ਚਲੋ ਕਰਦੇ ਵੀ ਬੰਦ ਦੇਖੋ ਅ ਅਸੀਂ ਆਪਣਾ ਜਿਹੜਾ ਕੰਮ ਹੈਗਾ ਰੋਲ ਸਾਡਾ ਹੈਗਾ ਕਿ ਦੋਸ਼ੀ ਜਿਹੜੇ ਹੈਗੇ ਅਨਫੋਰਚੂਨੇਟ ਘਟਨਾ ਹੋਈ ਤੇ ਉਹਦੇ ਦੋਸ਼ੀਆਂ ਨੂੰ ਤੁਰੰਤ ਜਿਹੜਾ ਹੈਗਾ ਫੜ ਕੇ ਸਖਤ ਤੋਂ ਸਖਤ ਸਜ਼ਾ ਦਿਵਾਈ ਜਾਏ ਤੇ ਉੱਤੇ ਅਸੀਂ ਕੰਮ ਕਰ ਰਹੇ ਹਾਂ ਜਿਹੜੀ ਲਾਅ ਨਾ ਆਰਡਰ ਸਿਚੁਏਸ਼ਨ ਹੈਗੀ ਉਹ ਪੀਸਫੁਲ ਰੱਖੀ ਜਾਏਗੀ ਕਿਸੇ ਵੀ ਹਾਲਤ ਵਿੱਚ ਕਿਸੇ ਵੀ ਬੰਦੇ ਨੂੰ ਜਿਹੜਾ ਹੈਗਾ ਉਹ ਲਾਅ ਨਾ ਆਰਡਰ ਆਪਣੇ ਹੱਥ ਚ ਨਹੀਂ ਲੈਣ ਦਿੱਤਾ ਜਾਏਗਾ ਜਿਹੜੇ ਕੋਈ ਫੋਰਸਫੁਲ ਬੰਦੇ ਤੁਸੀਂ ਗੱਲ ਕਰ ਰਹੇ ਹੋ ਵੀ ਕੈਨ ਨਾਟ ਅਲਾਉ ਫੋਰਸਫੁਲ ਜਿਹੜਾ ਹੈਗਾ ਤੇ ਕੁਝ ਥਾਵਾਂ ਤੇ ਕੱਲ ਇਸ ਤਰੀਕੇ ਦੀ ਗੱਲ ਹੋਈ ਸੀ ਕਿ ਅਸੀਂ ਜਿੱਥੇ ਬੰਦੇ ਅਨਰਲ ਇੰਗੇਜਮੈਂਟ 'ਚ ਹੈਗੇ ਤੇ ਹੋਪਫੁਲੀ ਇਸ ਤਰੀਕੇ ਦੀ ਕੋਈ ਗੱਲ ਸਾਹਮਣੇ ਨਹੀਂ ਆਏਗੀ ਦੇ ਆਲਸੋ ਅੰਡਰਸਟੈਂਡ ਕਿ ਇਮੋਸ਼ਨਲੀ ਥੋੜਾ ਜਿਹਾ ਸਰਚਾਰਜ ਮਾਹੌਲ ਹੈਗਾ ਬਟ ਦੇ ਆਲਸੋ ਅੰਡਰਸਟੈਂਡ ਕਿ ਪੁਲਿਸ ਨੇ ਜਿਹੜਾ ਹੈਗਾ ਬੜੇ ਟਾਈਮ ਕਨਸਟਰੈਂਟ 'ਚ ਜਿਹੜਾ ਹੈਗਾ ਇੱਕ ਬੰਦਾ ਫੜ ਲੇਤਾ ਹੈਗਾ ਤੇ ਉਸ ਤੋਂ ਬਾਅਦ ਜਿਹੜੇ ਬਾਕੀ ਬੰਦੇ ਫੜਨ ਵਾਸਤੇ ਵੀ ਡੈਫੀਨਿਟਲੀ ਪੁਲਿਸ ਨੂੰ ਟਾਈਮ ਮਿਲੇਗਾ ਤੇ ਪੁਲਿਸ ਫੜੇ ਬੰਦ ਨੂੰ ਰਹਿ ਕੇ ਅੱਜ ਵੀ ਸ਼ਹਿਰ ਵਾਸੀਆਂ ਦੇ ਵਿੱਚ ਕਾਫੀ ਮਨ ਲੋ ਡਰਾ ਤੇ ਕੀ ਸ਼ਹਿਰ ਵਾਸੀ ਕੋਈ ਵੀ ਕਿਸੇ ਵੀ ਤਰੀਕੇ ਦਾ ਫੋਰਸਫੁਲ ਬੰਦ ਜਾਂ ਕੋਈ ਵੀ ਲਾਅਨ ਆਰਡਰ ਨੂੰ ਹੱਥ ਚ ਲੈਣ ਦੀ ਕੋਈ ਕੋਸ਼ਿਸ਼ ਕਰੇਗਾ ਸ਼ਰਾਰਤ ਕੋਈ ਕਰਨ ਦੀ ਕੋਸ਼ਿਸ਼ ਕਰੇਗਾ ਦੈਟ ਵਿਲ ਨੋਟ ਬੀ ਅਲਾਉਡ ਜਿਹੜਾ ਉਹਨਾਂ ਦਾ ਇਮੋਸ਼ਨਲ ਗੁੱਸਾ ਹੈਗਾ ਇਹੋ ਗੱਲ ਹੈਗੀ ਤੇ ਉਹ ਕਹਿਣ ਦੀ ਰੱਖਣ ਦੀ ਗੱਲ ਹੈਗੀ ਤਰੀਕਾ ਹੈਗਾ ਉਹ ਸਾਡੀ ਅਸੀਂ ਇੰਗੇਜਮੈਂਟ 'ਚ ਹੈਗੇ ਪਰਿਵਾਰ ਦੇ ਨਾਲ ਤੇ ਜਥੇ ਬੰਦਿਆਂ ਦੇ ਨਾਲ ਤੇ ਬੰਦਾ ਵੀ ਅਸੀਂ ਫੜ ਲਿਆ ਹੈਗਾ ਤੇ ਡੈਫੀਨੇਟਲੀ ਜਿਹੜਾ ਹੈਗਾ ਉਹਦਾ ਪੋਜ਼ਿਟਿਵ ਰਿਜ਼ਲਟ ਨਿਕਲੇਗਾ ਤੇ ਇਸ ਤਰੀਕੇ ਦੀ ਚੀਜ਼ ਮੈਨੂੰ ਲੱਗਦਾ ਕਿ ਜਥੇ ਬੰਦੇ ਨੂੰ ਇੰਗੇਜਮੈਂਟ ਕਰਕੇ ਅਸੀਂ ਵੀਲ ਟ੍ਰਾਈ ਟੂ ਰਿਜ਼ੋਲਵ ਇਟ ਸਰ ਉਹ ਸਾਰੇ ਕਾਲੇ